ਦੋਆਬਾ ਸਪੋਰਟਿੰਗ ਕਲੱਬ ਵੱਲੋਂ ਕਰਤਾਰ ਸਿੰਘ ਬੈਂਸ ਯਾਦਗਾਰੀ ਸਟੇਡੀਅਮ ਖੇੜਾ ਵਿੱਚ ਚੌਦ੍ਹਵਾਂ ਦੁਆਬਾ ਕੱਪ ਦੇ ਫਾਈਨਲ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਪਿੰਡ ਪੱਧਰ ਤੇ ਕਲੱਬਾਂ ਵਿਚਕਾਰ ਹੁੰਦਾ ਹੋਇਆ ਇਹ ਸ਼ਾਨੋ ਸ਼ੌਕਤ ਨਾਲ ਖਤਮ ਹੋਇਆ। ਅੱਜ ਦੇ ਫਾਈਨਲ ਮੈਚ ਵਿੱਚ ਮੁੱਖ ਮਹਿਮਾਨ ਸਰਦਾਰ ਸੋਹਣ ਸਿੰਘ ਠੰਡਲ, ਸਾਬਕਾ ਵਿਧਾਇਕ ਤੇ ਅਕਾਲੀ ਦਲ, ਵਿਸ਼ੇਸ਼ ਤੌਰ ਤੇ ਪਹੁੰਚ ਕੇ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ।
ਚੌਦ੍ਹਵਾਂ ਦੁਆਬਾ ਕੱਪ football ਟੂਰਨਾਮੈਂਟ, ਜਿਸ ਦਾ ਅੱਜ ਇਹ ਫਾਈਨਲ ਮੈਚ ਚੱਲ ਰਿਹਾ, ਅ, ਪੰਜਾਬ ਪੁਲਿਸ ਜਲੰਧਰ ਤੇ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ। ਪਿੰਡ ਵਰਗ ਦਾ ਫਾਈਨਲ ਖੇੜਾ ਅਤੇ ਲਗੇਰੀ ਦੋਨੋਂ ਟੀਮਾਂ ਬਰਾਬਰ ਰਹੀਆਂ। ਇਹ ਟੂਰਨਾਮੈਂਟ ਅਠਾਈ ਜਨਵਰੀ ਦਾ ਨਿਰੰਤਰ ਜਾਰੀ ਆ ਤੇ ਅੱਜ ਅੱਠ ਫਰਵਰੀ ਨੂੰ ਇਸ ਦਾ ਫਾਈਨਲ ਜਿਹੜਾ ਉਹ ਹੋ ਰਿਹਾ ਤੇ ਬਹੁਤ ਵਧੀਆ, ਅ, ਸਾਡੇ ਦਿਲ ਨੂੰ ਖੁਸ਼ੀ ਆ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਦੇ ਸਮੁੱਚੇ ਅਹੁਦੇਦਾਰਾਂ ਨੂੰ ਕਿ ਸਾਡੇ ਉਹ ਐਨ ਆਰ ਆਈ ਭਰਾ ਵੱਡੀ ਗਿਣਤੀ ਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਏ ਆ। ਦਰਸ਼ਕਾਂ ਦਾ ਤੁਸੀਂ ਹੜ੍ਹ ਦੇਖ ਸਕਦੇ ਆ ਕਿ ਕਿੱਡੀ ਵੱਡੀ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਅੱਜ ਇਸ ਸਟੇਡੀਅਮ ਦੇ ਵਿੱਚ ਬੈਠੇ ਆ। ਸੋ ਦਿਲੋਂ ਖੁਸ਼ੀ ਆ, ਇਹ ਸਾਡਾ ਚੌਦ੍ਹਵਾਂ ਦੁਆਬਾ ਕੱਪ ਬਿਲਕੁਲ ਸਫਲਤਾਪੂਰਵਕ ਜਿਹੜਾ ਇਹ ਅ, ਚੱਲ ਰਿਹਾ ਤੇ ਦੁਆਬਾ ਸਪੋਰਟਿੰਗ ਕਲੱਬ ਦਾ ਜਿਹੜਾ ਮੇਨ ਮਕਸਦ, ਜੋ ਜੂਨ ਜੁਲਾਈ ਦੇ ਵਿੱਚ ਅਸੀਂ ਬਾਰਾਂ, ਚੌਦਾਂ ਤੇ ਅੰਡਰ ਸੋਲਾਂ ਦਾ ਟੂਰਨਾਮੈਂਟ ਕਰਾਉਂਦੇ, ਡੇਢ ਮਹੀਨਾ ਲੀਗ ਚੱਲਦੀ ਹੈ। ਇਹ ਸਾਡੀ ਸਮੁੱਚੀ ਟੀਮ ਇਹ ਨਿਰੰਤਰ ਇਸੇ ਤਰ੍ਹਾਂ ਜੋ ਪਹਿਲੇ ਸਾਲ ਤੋਂ ਦੋ ਹਜ਼ਾਰ ਸੱਤ ਤੋਂ ਅਸੀਂ ਜਿੰਨੇ ਅਹੁਦੇਦਾਰ ਮੈਂਬਰ ਚੱਲੇ ਸੀ, ਇਹ ਅਸੀਂ ਨਿਰੰਤਰ ਇਸੇ ਤਰ੍ਹਾਂ ਚੱਲ ਰਹੇ ਹਾਂ। ਮਹਾਰਾਜ ਕਿਰਪਾ ਕਰਨ ਕਿ ਸਾਡੀ ਸਮੁੱਚੀ ਟੀਮ ਦੁਆਬਾ ਸਪੋਰਟਿੰਗ ਕਲੱਬ ਦੀ ਇਸੇ ਤਰ੍ਹਾਂ ਇਕੱਠੇ ਹੋ ਕੇ ਹਰ ਸਾਲ ਅਸੀਂ ਟੂਰਨਾਮੈਂਟ ਕਰਾਉਂਦੇ ਰਹੀਏ। ਤੇ ਇਸ ਵਾਰ ਸਾਡੇ ਉਹ ਐਨ ਆਰ ਆਈ ਭਰਾਵਾਂ ਨੇ ਇਹ ਜੋ ਉੱਘੇ ਲੋਕ ਗਾਇਕ ਹਰਜੀਤ ਹਰਗਮ ਹਰਮਨ ਦਾ ਖੁੱਲ੍ਹਾ ਅਖਾੜਾ ਵੀ ਇਸ ਟੂਰਨਾਮੈਂਟ ਦੌਰਾਨ ਕਰਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਉਣਾ ਸਾਡੀ ਇੱਕ ਦਿਲੀ ਤਮੰਨਾ ਹੈ ਕਿ ਇਸ ਦੁਆਬਾ ਕੱਪ ਨੂੰ ਅਸੀਂ ਆਲ ਇੰਡੀਆ ਲੈਵਲ ਦਾ ਟੂਰਨਾਮੈਂਟ ਬਣਾਈਏ। ਸੋ ਮੈਨੂੰ ਪੂਰਨ ਆਸ ਆ ਕਿ ਪੂਰੀ ਸਮੁੱਚੀ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਦੀ ਟੀਮ, ਪਿੰਡ ਦੀ ਗ੍ਰਾਮ ਪੰਚਾਇਤ, ਸਾਡੇ ਐਨ ਆਰ ਆਈ ਭਰਾ ਤੇ ਇਲਾਕਾ ਨਿਵਾਸੀ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, football ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਅੱਜ, ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੁਆਬਾ ਸਪੋਰਟਿੰਗ ਕਲੱਬ ਖੇੜੇ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਇਹ ਚੌਦ੍ਹਵਾਂ football ਟੂਰਨਾਮੈਂਟ ਜਿਹੜਾ ਉਹ ਕਰਾਇਆ ਜਾ ਰਿਹਾ, ਜਿਹਦੇ ਅੱਜ ਫਾਈਨਲ ਦੇ ਮੌਕੇ ਦੇ ਉੱਪਰ ਇੱਥੇ ਆਉਣ ਦਾ ਮੌਕਾ ਮਿਲਿਆ। ਔਰ ਇਹ ਟੂਰਨਾਮੈਂਟ ਜਿੱਥੇ ਪਿੰਡਾਂ ਦੇ ਕਲੱਬ ਇਹਦੇ ਵਿੱਚ ਜਿਹੜੇ ਵੱਡੇ ਕਲੱਬ ਹਿੱਸਾ ਲੈਂਦੇ ਆ, ਉੱਥੇ ਜਿਹੜੀਆਂ ਹੋਰ ਆਪਣੇ ਸਪੋਰਟਸਿੰਗ ਦੇ ਵੱਡੇ ਕਲੱਬ ਹੈਗੇ ਆ, ਚਾਹੇ ਪੰਜਾਬ ਪੁਲਿਸ ਵਾ ਜਾਂ ਜਿਹੜੀ ਰੇਲ ਕੋਚ ਫੈਕਟਰੀ ਆ, ਉਹ ਸਾਰੇ ਵੱਡੇ ਵੱਡੇ ਕਲੱਬ ਇੱਥੇ ਆਉਂਦੇ ਆ। ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਇਲਾਕੇ ਦਾ ਯੋਗਦਾਨ ਦੇ ਨਾਲ ਸਰ ਇਕਬਾਲ ਸਿੰਘ ਖੇੜਾ ਜੀ ਦਾ ਇਹ ਉਪਰਾਲਾ ਆ, ਜਿਹਦੇ ਵਿੱਚ ਸਾਡੇ ਮਤਲਬ ਇਸ ਇਲਾਕੇ ਨੂੰ ਜੋ ਮਾਣ ਹੈ football ਨਾਲ ਸਨੇਹ ਦਾ, ਉਹਨੂੰ ਕਾਇਮ ਰੱਖਣ ਵਾਸਤੇ ਇਹ ਟੂਰਨਾਮੈਂਟ ਕਰਾਇਆ ਜਾਂਦਾ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਦੇ ਇਸ ਟੂਰਨਾਮੈਂਟ ਤੋਂ ਬਾਅਦ ਰੋਜ਼ ਅੱਜ ਇੱਕ ਗੜ੍ਹਸ਼ੰਕਰ ਜਿਹੜਾ ਜਰਨੈਲ ਸਿੰਘ ਸਪੋਰਟਿੰਗ ਕਲੱਬ ਟੂਰਨਾਮੈਂਟ ਸ਼ੁਰੂ ਹੋਇਆ, ਉਹ ਤੋਂ ਬਾਅਦ ਜਲਦੀ ਬਾਅਦ ਪ੍ਰਿੰਸੀਪਲ ਹਰਭਜਨ ਸਿੰਘ ਮੈਮੋਰੀਅਲ ਟੂਰਨਾਮੈਂਟ ਉਹ ਸ਼ੁਰੂ ਹੋਣਾ, ਇਸੇ ਤਰ੍ਹਾਂ ਸਰਦਾਰ ਨਗੀਨਾ ਸਿੰਘ ਅਹ ਯਾਦਗਾਰੀ ਟੂਰਨਾਮੈਂਟ ਪਾਲਸੀ ਉਹ ਸ਼ੁਰੂ ਹੋਣਾ, ਇੱਕ ਲੜੀ ਜਿਹੜੀ ਸ਼ੁਰੂ ਹੋ ਜਾਂਦੀ ਆ। ਸੋ ਇਸ ਕਰਕੇ ਸਾਨੂੰ ਬੜਾ ਫਖਰ ਤੇ ਮਾਣ ਆ ਕਿ ਸਾਡੇ ਇਸ ਇਲਾਕੇ ਨੇ football ਨੂੰ ਦੂਰ ਤੱਕ ਪਹੁੰਚਾਉਣ ਵਾਸਤੇ ਬੜਾ ਉਪਰਾਲਾ ਕੀਤਾ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੀ ਨੌਜਵਾਨ ਖੇਡਾਂ ਤੋਂ ਦੂਰ ਹਟ ਕੇ ਨਸ਼ੇ ਦੇ ਲੜ ਲੱਗ ਰਹੇ ਨੇ?
ਦੇਖੋ, ਸਾਡੀ ਇਹੀ ਕੋਸ਼ਿਸ਼ ਆ, ਮੈਂ ਇਸ ਕਲੱਬ ਦੇ ਵਿੱਚ ਮੈਂ ਵੀ ਮੈਂਬਰ ਹਾਂ, ਸਾਡੀ ਕੋਸ਼ਿਸ਼ ਇਹ ਹੈ ਕਿ ਆਪਾਂ ਆਪਣੇ ਨੌਜਵਾਨਾਂ ਨੂੰ ਗਲਤ ਪਾਸੇ ਤੋਂ ਬਚਾਉਣ ਵਾਸਤੇ ਖੇਡਾਂ ਨਾਲ ਜੋੜੀਏ, ਕਲੱਬਾਂ ਨਾਲ, ਗਰਾਊਂਡਾਂ ਨਾਲ ਜੋੜੀਏ। ਔਰ ਸਾਨੂੰ ਇਹ ਵੀ ਹੈ ਕਿ ਬੇਸ਼ੱਕ ਇਹ ਗੱਲ ਕਹੀ ਜਾਂਦੀ ਹੈ ਕਿ ਨੌਜਵਾਨ ਜਿਹੜੇ ਆ ਗਲਤ ਪਾਸੇ ਜਾ ਰਹੇ ਆ, ਪਰ ਸਾਡੇ ਇਲਾਕੇ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਅੱਜ ਵੱਡੇ ਕਲੱਬਾਂ ਦੇ ਵਿੱਚ ਖੇਡਦੇ ਆ। ਉਹ ਸਾਰੇ ਇਹਨਾਂ ਗਰਾਊਂਡਾਂ ਵਿੱਚੋਂ ਖੇਡ ਕੇ ਹੀ ਉਹਨਾਂ ਨੇ ਵੱਡੇ ਜਿਹੜੇ ਆਪਣੇ ਨਾਂ ਉਹ ਰੋਸ਼ਨ ਕੀਤੇ ਆ। ਤਾਂ ਮੈਂ ਇਸ ਮੌਕੇ ਤੇ ਇਹ ਸਾਰੇ ਪ੍ਰਬੰਧਕਾਂ ਨੂੰ, ਇਹ ਸਾਰੇ ਜਿਹੜੇ ਕਲੱਬ ਦੇ ਮੈਂਬਰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਦਰਸ਼ਕਾਂ ਦਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ ਔਰ ਜਿਹੜੀਆਂ ਟੀਮਾਂ ਇੱਥੇ ਆਈਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅ, ਪਿਛਲੇ ਅ, ਇੱਕ ਹਫ਼ਤੇ ਤੋਂ ਇੱਥੇ ਆਪਣਾ ਜਿਹੜਾ ਪਾਰਟੀਸਪੇਟ ਕੀਤਾ। ਤੋਂ ਸਾਰਿਆਂ ਦਾ ਬਹੁਤ।